ਨਗਰ ਦੇ ਵਿੱਚ, ਵਿਜੇ ਨਗਰ ਦੇ ਬਾਜ਼ਾਰ ਦੇ ਵਿੱਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਤੁਹਾਡਾ ਜੀ ਆਇਆਂ। ਧਾਲੀਵਾਲ ਜੀ ਪਹੁੰਚ ਗਏ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਸਰ ਜਿਹੜੇ ਕਾਕੂ ਪ੍ਰਧਾਨ ਜੀ ਦਾ, ਕਰਮਜੀਤ ਸਿੰਘ ਰੰਸੀ, ਡਾਕਟਰ ਯਾਦਵਿੰਦਰ ਜੀ, ਰੋਹਿਤ ਮਹਾਜਨ ਜੀ, ਗੁਰਪ੍ਰੀਤ ਸਿੰਘ ਜੀ, ਸਵਿਤਾ ਸ਼ਰਮਾ ਮੈਡਮ, ਨਿਖਿਲ ਬੇਰੀ ਜੀ, ਮੋਨਿਕਾ ਮੈਡਮ ਦਾ, ਅਜੇ ਭੱਟੀ ਜੀ, ਕ੍ਰਿਸ਼ਨਾ ਜੀ ਯੂਥ ਤੋਂ, ਬ੍ਰਿਜ ਅਰੋੜਾ ਜੀ, ਮੈਡਮ ਮਨਜਿੰਦਰ ਕੌਰ ਜੀ, ਸਾਡੇ ਕਰਮ ਭਾਬੀ ਜੀ, ਕਰਮਜੀਤ ਜੀ ਦੇ ਵਾਈਫ, ਮੈਡਮ ਕੰਚਨ ਮੈਡਮ ਜੀ, ਪੁਰਸ਼ੋਤਮ ਲਾਲ ਜੀ, ਅਨਿਲ ਮਹਾਜਨ ਜੀ, ਜਿਹੜੇ ਐਸਐਸ ਬੋਰਡ ਦੇ ਵੀ, ਸ਼ਿਵਾਨੀ ਮੈਡਮ, ਮੋਨਿਕਾ ਮੈਡਮ ਤੇ ਮੇਰੇ ਡਾਕਟਰ ਯਾਦਵਿੰਦਰ ਜੀ, ਜਿੰਨੇ ਮੇਰੇ ਵੀਰ ਆਏ ਨੇ।
ਹੈਲੋ, ਐਮਐਲਏ ਸਾਹਿਬ ਦੇ ਨਾਲ ਹੁਣ ਵੀ ਉਹ ਮਹਿੰਦਰਾ ਕਲੋਨੀ ਦੇ ਵਿੱਚ ਮੀਟਿੰਗ ਕਰਦੇ ਸੀਗੇ, ਮੈਂ ਉੱਥੋਂ ਬੋਲ ਕੇ ਆ ਗਿਆ। ਅਜੇ ਦੋ ਮੀਟਿੰਗਾਂ ਛੇਹਰਟੇ ਦੇ ਵਿੱਚ ਬਾਕੀ ਹੈ। ਬਸ ਮੈਂ ਤੁਹਾਨੂੰ ਕਹਿਣ ਆਇਆ ਕਿ ਜਿੰਨਾ ਤੁਸੀਂ ਪਿਆਰ ਕਰਦੇ ਹੋ, ਜਿੰਨਾ ਤੁਸੀਂ ਸਤਿਕਾਰ ਕਰਦੇ ਹੋ, ਜਿੱਥੇ ਵੀ ਜਾਂਦੇ, ਇਹ ਮੀਟਿੰਗ ਦਾ ਜਿਹੜੇ ਬਾਨਵੇਂ ਐਮਐਲਏ ਤੁਸੀਂ ਚੁਣ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣਾਈ ਸੀ। ਬੀਜੇਪੀ ਤੇ ਮੋਦੀ ਨੇ ਹਰ ਹੀਲਾ ਕੀਤਾ ਕਿ ਪੰਜਾਬ ਦੀ ਸਰਕਾਰ ਉਹ ਭਰਾ ਜੇ ਤੁਹਾਡੇ ਲਾਉਣੇ ਲੱਤ ਬਾਂਹ ਤੋਂ ਲਾ ਦਿਓ, ਮਜ਼ਬੂਤ ਆ ਇਹ, ਕਿਤੇ ਨਹੀਂ ਜਾਂਦੀ। ਨਹੀਂ, ਇਹਨੇ ਨਹੀਂ ਕਿਤੇ ਜਾਣਾ। ਲੱਤ ਲੱਤ ਉਹ ਮੈਨੂੰ ਦੇਖ ਕੇ ਤੁਹਾਡੀ ਸੇਵਾ ਲਈ ਭੇਜਿਆ।
ਕਿ ਜਿਹੜੀ ਅੱਜ ਦੀ ਕੁਲਦੀਪ ਸਿੰਘ ਧਾਰੀਵਾਲ ਰੈਲੀ ਹੋਈ, ਉਹਦੇ ਬਾਰੇ?
ਆਇਆ। ਮੈਂ ਕਰਮਜੀਤ ਸਿੰਘ, ਵਾਸੀ ਵਿਜੇ ਨਗਰ ਮੇਨ ਬਾਜ਼ਾਰ। ਅੱਜ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਕਰੀਬ ਕੋਈ ਹਜ਼ਾਰ ਬਾਰਾਂ ਸੌ ਮੈਂਬਰ ਇਕੱਠਾ ਹੋਇਆ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਦੀ ਇੱਕ ਵਿਸ਼ਾਲ ਮੀਟਿੰਗ ਕੀਤੀ ਆ ਔਰ ਸਾਰੇ ਹੀ ਇਲਾਕੇ ਨੇ ਧਾਰੀਵਾਲ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਵੀ ਇੱਕ ਇੱਕ ਵੋਟ ਝਾੜੂ ਦੇ ਚੋਣ ਨਿਸ਼ਾਨ ਤੇ ਪਾ ਕੇ ਔਰ ਇਹਨਾਂ ਨੂੰ ਮਜ਼ਬੂਤ ਕਰਕੇ ਜਿਤਾ ਕੇ ਇੱਥੋਂ ਭੇਜਾਂਗੇ।
ਸਰ, ਵਰਕਰਾਂ 'ਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਵਰਕਰ ਭਾਈ ਬਿਲਕੁਲ, ਜਿਸ ਕਿਸੇ ਵੀ ਵਰਕਰ ਨੂੰ ਪੁੱਛ ਲਓ, ਮੈਂ ਨਹੀਂ ਕਹਿੰਦਾ ਵੀ ਮੀਟਿੰਗ ਦੇ ਵਿੱਚ ਮੈਂ ਇਹਨੂੰ ਪੁੱਛੋ, ਉਹਨੂੰ ਪੁੱਛੋ, ਕਿਸੇ ਵੀ ਵਰਕਰ ਨੂੰ ਪੁੱਛ ਲਓ, ਆਪ ਹੀ ਝਾੜੂ ਝਾੜੂ।
ਬੇਝਿਜਕ ਬਹੁਤ ਲੰਮੀ ਲੀਡ ਨਾਲ ਜਿੱਤਣਗੇ ਧਾਰੀਵਾਲ ਸਾਹਿਬ।
ਲੋਕਾਂ ਨੇ ਕਿਹੜੀਆਂ ਸਮੱਸਿਆ ਦੱਸੀਆਂ ਜੀ ਧਾਰੀਵਾਲ ਸਾਹਿਬ?
ਦੇਖੋ ਜੀ, ਸਾਡੇ ਤੇ ਮੇਨ ਸਮੱਸਿਆ ਸੀਵਰੇਜ ਦੀ ਆ, ਲਾਈਟਾਂ ਦੀ ਆ, ਤਾਰਾਂ ਦੀ ਜਿਹੜੀ ਬਹੁਤ ਜ਼ਿਆਦਾ ਆ ਸਾਡੇ ਵਿਜੇ ਨਗਰ ਦੀ। ਬਟਾਲਾ ਰੋਡ ਦੀ ਰੋਡ ਤੁਸੀਂ ਜਾਣਦੇ ਹੋ, ਉੱਥੋਂ ਦੀ ਜਿਹੜੀ ਸਮੱਸਿਆ ਵਾ ਇਹ ਵੀ ਦੱਸੀਆਂ ਨੇ ਔਰ ਉਹਨਾਂ ਵਿਸ਼ਵਾਸ ਦਵਾਇਆ ਵਾ ਕਿ ਇਲੈਕਸ਼ਨ ਤੋਂ ਬਾਅਦ ਪਹਿਲ ਦੇ ਆਧਾਰ 'ਤੇ ਅੰਮ੍ਰਿਤਸਰ ਦਾ ਹਰ ਕੰਮ ਕੀਤਾ ਜਾਊਗਾ।
ਇਹ ਗੱਲ।
ਵਿਜੈ ਨਗਰ ਦੇਖੋ ਲੋਕਾਂ ਦਾ ਕਿੰਨਾ ਉਤਸ਼ਾਹ ਹੈ, ਜਿੱਤਦੇ ਆ, ਬਹੁਤ ਵਧੀਆ ਲੀਡ ਹੋਊਗੀ। ਅੱਜ ਸਵੇਰ ਦੇ ਹੀ ਉੱਤਰੀ ਹਲਕੇ ਦੇ ਵਿੱਚ ਸੀਗੇ ਆਪਣੇ ਐਮਐਲਏ ਸਾਹਿਬ ਦੇ ਨਾਲ, ਆਈਜੀ ਸਾਹਿਬ ਦੇ ਨਾਲ। ਇੱਥੇ ਭਾਊ ਕੁਲਵਿੰਦਰ ਹੋਣੀ ਮੇਰੇ ਪਰਿਵਾਰ ਦੇ ਮੈਂਬਰ ਆ ਸਾਡੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਮੀਟਿੰਗ।
ਸਾਧ ਸੰਗਤ ਜੀ।